ਜਿਹੜਾ Trump ਸਾਹਿਬ ਨੇ ਗੁੱਸਾ ਜ਼ਾਹਰ ਕੀਤਾ ਸਾਡੇ ਅੰਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਵੱਲੋਂ ਜਿਹੜੀ ਇੱਕ ਐਡ ਚਲਾਈ ਗਈ ਅਮਰੀਕਾ ਦੇ ਵਿੱਚ, ਉਸ ਦੇ ਸਬੰਧ ਦੇ ਵਿੱਚ ਉਹਨਾਂ ਨੇ ਨਾਰਾਜ਼ਗੀ ਜ਼ਾਹਰ ਕੀਤੀ ਤੇ ਧਮਕੀ ਦਿੱਤੀ ਹੈ ਕੈਨੇਡਾ ਨੂੰ ਕਿ ਜੇ ਉਹਨਾਂ ਨੇ ਐਡ ਉਹ ਬੰਦ ਨਾ ਕੀਤੀ ਤਾਂ ਉਹਨਾਂ ਤੇ 10% ਹਰੇਕ ਪ੍ਰੋਡਕਟ ਦੇ ਉੱਤੇ ਜਿਹੜਾ ਟੈਰਿਫ ਆ ਹੋਰ ਵਧਾ ਦਿੱਤਾ ਜਾਊਗਾ। Carney ਸਾਹਿਬ ਨੇ ਹੁਣ ਜਿਹੜੀ ਉਹ ਧਮਕੀ Carney ਸਾਹਿਬ ਨੂੰ ਇੱਕ ਤਰ੍ਹਾਂ ਨਾਲ ਦੇਸ਼ ਨੂੰ ਬਤੌਰ ਪ੍ਰਾਈਮ ਮਿਨਿਸਟਰ ਜਿਹੜੀ ਉਹ ਦਿੱਤੀ ਗਈ ਸੀ ਪ੍ਰੈਜ਼ੀਡੈਂਟ ਡੋਨਲਡ Trump ਵੱਲੋਂ ਕਿ 10% ਟੈਰਿਫ ਜਿਹੜੇ ਉਹ ਵਧਾ ਦਿੱਤੇ ਜਾਣਗੇ। ਹਾਲਾਂਕਿ ਇਨ ਦੀ ਮੀਨ ਟਾਈਮ ਡਗ ਫੋਰਡ ਉਹਨਾਂ ਨੇ ਕਹਿ ਦਿੱਤਾ ਸੀ ਕਿ ਮੈਂ ਇਸ ਵੀਕਐਂਡ ਤੋਂ ਬਾਅਦ ਉਹ ਜਿਹੜੀ ਐਡ ਆ ਉਹ ਵਾਪਸ ਲੈ ਲੈਣੀ ਆ, ਉਹਨੂੰ ਚਲਾਉਣਾ ਬੰਦ ਕਰ ਦੇਣਾ। ਪਰ ਫਿਰ ਵੀ ਉਸ ਸੰਬੰਧ ਦੇ ਵਿੱਚ ਜੇ ਆਪਾਂ ਵੇਖੀਏ ਤਾਂ ਉਹਦਾ ਰਿਐਕਸ਼ਨ ਜਦੋਂ ਕੀਤਾ ਮਿਸਟਰ Carney ਹੋਣਾਂ ਨੇ ਤੇ ਉਹ ਬਹੁਤ ਸਿੰਪਲ ਰਿਐਕਸ਼ਨ, ਉਹਨਾਂ ਨੇ ਬਹੁਤ ਜ਼ਿਆਦਾ ਉਹ ਘਬਰਾਏ ਨਹੀਂ। ਜਿਹੜਾ ਇਸ ਤਰ੍ਹਾਂ ਦਾ ਰਿਐਕਸ਼ਨ ਜਿਹੜਾ ਫੌਰਨ ਦੇਣਾ ਸੀ, ਉਹਦੇ ਵਿੱਚ ਗੱਲ ਇਹੀ ਸੀ ਕਿ ਜਿਹੜੇ US president Donald Trump ਹੋਣਾਂ ਨੇ ਟੈਰਿਫ ਦੀ ਧਮਕੀ ਦਿੱਤੀ ਸੀ 10% ਹੋਰ ਡਿਊਟੀ ਵਧਾਉਣ ਦੀ ਸਾਰੀਆਂ ਕੈਨੇਡੀਅਨ ਗੁੱਡਸ ਦੇ ਉੱਤੇ ਜਿਹੜੀਆਂ ਅਮਰੀਕਾ ਸਾਡੇ ਤੋਂ ਬਾਏ ਕਰਦਾ ਜਾਂ ਕਹਿ ਲਓ ਕਿ ਉੱਥੇ ਉਹ ਇੰਪੋਰਟ ਕਰਦੇ ਸਾਡੇ ਤੋਂ, ਰਿਟੈਲੀਏਸ਼ਨ ਦੇ ਵਿੱਚ ਉਹਦੇ ਸਮਝ ਲਓ ਰਿਐਕਸ਼ਨ ਦੇ ਵਿੱਚ ਜਿਹੜੀ ਇਹ ਫੈਸਲਾ ਜਾਂ ਜੋ ਅਨਾਉਂਸਮੈਂਟ ਕੀਤੀ ਗਈ ਸੀ Trump ਸਾਹਿਬ ਵੱਲੋਂ, ਉਹਦਾ ਉੱਥੇ ਉਹਨਾਂ ਨੇ ਸਾਈਡ ਤੇ ਮਤਲਬ ਕੋਈ ਬਹੁਤਾ ਜ਼ਿਆਦਾ ਸਿੱਧਾ ਰਿਐਕਸ਼ਨ ਨਹੀਂ ਦਿੱਤਾ।